ਸਾਰਾ ਕੁਝ ਪੰਜਾਬ ਦੇ ਸਿਰ ਤੇ ਹੀ ਆ ਆਪਣਾ।
ਹਾਂ ਜੀ।
ਉਹਨਾਂ ਦੇ ਨਾਲ ਆਪਾਂ ਜੇ ਉਹਨਾਂ ਤੇ ਅੱਜ ਦੁੱਖ ਹੈ ਤਾਂ ਆਪਾਂ ਉਹਨਾਂ ਦੇ ਨਾਲ ਖੜਨਾ ਹੀ ਖੜਨਾ ਕਿ ਜਿੰਨੇ ਦਰਖਤ ਲੱਗੇ ਹੋਣਗੇ ਹੜ੍ਹਾਂ ਤੋਂ ਮਤਲਬ ਉਹਦਾ ਫਾਇਦਾ ਹੋਣਾ ਆਪਾਂ ਨੂੰ, ਪਾਣੀ ਨੂੰ ਰੋਕਥਾਮ ਵਾਸਤੇ।
ਹੂੰ ਹੂੰ। ਰੋਕਥਾਮ, ਹਾਂ।
ਤਰਸੇਮ ਜੀ ਤੁਹਾਨੂੰ ਨਾਲ ਲਿਜਾ ਕੇ ਪੂਰੀ ਸੇਵਾ ਕਰਕੇ ਆਉਣੀ, 200 ਪੌਦਾ ਲੱਗੇ, 300 ਲੱਗੇ, ਭਾਵੇਂ ਲੱਗੇ 500, ਆਪਾਂ ਖੁੱਲੀ ਸੇਵਾ ਕਰਕੇ ਆਉਣੀ ਹੈ ਤਨ ਮਨ ਨਾਲ ਦਿਲੋਂ ਜਾ ਕੇ।
ਹੂੰ। ਠੀਕ ਹੈ ਜੀ। ਸਹੀ ਗੱਲ।
ਕਿ ਸਾਡੇ ਪੰਜਾਬ ਦੇ ਲੋਕ ਮਤਲਬ ਬਾਹਰੋਂ ਵੀ, ਰਾਜਸਥਾਨ ਤੋਂ, ਹਰਿਆਣਾ ਤੋਂ, ਹਰ ਜਗ੍ਹਾ ਤੋਂ ਮਦਦ ਲਈ ਅੱਗੇ ਆ ਰਹੇ ਨੇ ਤੇ ਉਹਦੇ ਲਈ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਆਪਾਂ।
ਹੂੰ ਹੂੰ। ਸਾਰੇ ਨੇ ਜੀ। ਹੂੰ, ਹਾਂ।
ਵੱਖਰਾ ਅਹਿਸਾਸ ਹੁੰਦਾ ਉਹ ਜਗ੍ਹਾ ਤੇ ਆ ਕੇ ਕਿ ਯਾਰ ਇੱਥੇ ਸਕੂਨ ਆ ਬਾਗ ਦੇ ਵਿੱਚ, ਤੇ ਛਾਂ ਮਿਲਦੀ ਹੈ, ਗਰੀਨਰੀ ਮਿਲਦੀ ਆ, ਬੰਦੇ ਦਾ ਮਨ ਲੱਗਦਾ, ਕੰਮ ਕਰਨ ਨੂੰ ਜੀ ਕਰਦਾ।
ਹੂੰ। ਸਹੀ ਗੱਲ ਹੈ ਜੀ। ਹੂੰ।
ਉਹਦੇ ਲਈ ਆਪਣੇ ਲਈ 8-10 ਚੀਜ਼ਾਂ ਜਿਹੜੀਆਂ ਐਸੀਆਂ ਨੇ ਕਮਰਸ਼ੀਅਲ ਤੌਰ ਤੇ ਪੂਰੀਆਂ ਕਾਮਯਾਬ ਨੇ।
ਸਹੀ ਗੱਲ ਹੈ ਜੀ। ਦੇਖੋ ਤਾਂ ਸੇਬ ਦਾ ਪੌਦਾ ਬਈ ਇਹ, ਦੇਖੋ ਇਦਾਂ ਦਾ ਸੇਬ ਹੋਊਗਾ ਜੀ।
ਹਾਂਜੀ ਹਾਂਜੀ, ਆਹ ਪਿਆ ਜੀ ਇਸ ਤਰ੍ਹਾਂ ਦਾ ਸੇਬ ਲੱਗਦਾ। ਹਾਂ,
ਬਾਈ ਜੀ ਪੰਜਾਬ ਤੇ ਨਾ ਜਿਹੜਾ ਬਾਈ ਮਾੜਾ ਟਾਈਮ ਆਏਗਾ, ਆਪਣਾ ਬਾਈ ਫਰਜ਼ ਬਣਦਾ ਵੀ ਆਪਾਂ ਪੰਜਾਬੀਆਂ ਦੇ ਨਾਲ, ਆਪਣੇ ਭਰਾਵਾਂ ਦੇ ਨਾਲ ਖੜੀਏ, ਠੀਕ ਹੈ ਜੀ। ਅੱਜ ਆਪਾਂ ਆਏ ਹੋਵਾਂਗੇ ਬਾਈ ਜੀ ਕੋਲੇ। ਬਾਈ ਜੀ ਕਹਿੰਦੇ ਵੀ ਬਾਈ ਮੈਂ ਵੀ ਉਹਨਾਂ ਦੇ ਵਾਸਤੇ ਨਾ ਜਿੱਥੇ ਜਿੱਥੇ ਹੜ੍ਹ ਆਏਗਾ, ਪਾਣੀ ਆਏਗਾ, ਉਹਨਾਂ ਦੇ ਵਾਸਤੇ ਕੁਝ ਕਰਨਾ ਚਾਹੁੰਦਾ। ਬਾਕੀ ਪੁੱਛਦੇ ਹਾਂ ਵੀ ਬਾਈ ਜੀ ਕੀ ਕਰਨਾ ਚਾਹੁੰਦੇ ਨੇ ਉਹਨਾਂ ਦੇ ਵਾਸਤੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਤਰਸੇਮ ਜੀ, ਬਹੁਤ ਵਧੀਆ।
ਠੀਕ ਹੈ ਜੀ। ਕੰਮ ਕਰਕੇ ਮੈਂ ਹੁਣ ਇਸ ਟਾਈਮ।
ਕੰਮਕਾਰ ਤਾਂ ਤੁਹਾਨੂੰ ਪਤਾ ਹੀ ਹੈ ਜਿਹੜਾ ਹਾਲ ਦੀ ਘੜੀ ਆਪਣੇ ਪੰਜਾਬ ਦੇ ਉੱਪਰ ਜੋ ਹੜ੍ਹਾਂ ਦੇ ਮਤਲਬ ਇਲਾਕੇ ਆਪਣੇ ਪ੍ਰਭਾਵਿਤ ਹੋਏ ਨੇ, ਉਹਨਾਂ ਦਾ ਬਹੁਤ ਆਪਾਂ ਦੁੱਖ ਜਤਾ ਰਹੇ ਹਾਂ ਇਸ ਚੀਜ਼ ਦੇ ਉੱਪਰ।
ਹੂੰ। ਹਾਂਜੀ। ਹੂੰ। ਠੀਕ ਹੈ ਜੀ। ਸਹੀ ਗੱਲ ਹੈ। ਹੜ੍ਹ ਉੱਧਰ ਆਏ ਨੇ, ਮੈਨੂੰ ਲੱਗਦਾ ਵੀ ਇੱਧਰ ਵੀ ਆਪਣੇ ਕੰਮ ਦੇ ਉੱਪਰ ਪੂਰਾ ਫਰਕ ਪਿਆ ਹੋਇਆ ਨਾ ਬਾਈ ਜੀ।
ਕੰਮ ਦਾ ਤਾਂ ਬਾਈ ਜਿਹੜਾ ਪੈਣਾ ਫਰਕ ਉਹ ਪੈਣਾ ਹੀ ਪੈਣਾ।
ਹੂੰ।
ਦੇਖੋ ਇਹ ਸਾਰਾ ਆਪਾਂ ਸਾਰਾ ਕੁਛ ਪੰਜਾਬ ਦੇ ਸਿਰ ਤੇ ਹੀ ਆ ਆਪਣਾ।
ਹਾਂਜੀ। ਹਾਂ ਜੀ।
ਉਹਨਾਂ ਦੇ ਨਾਲ ਆਪਾਂ ਜੇ ਉਹਨਾਂ ਤੇ ਅੱਜ ਦੁੱਖ ਹੈ ਤਾਂ ਆਪਾਂ ਉਹਨਾਂ ਦੇ ਨਾਲ ਖੜਨਾ ਹੀ ਖੜਨਾ।
ਹੂੰ।
ਠੀਕ ਹੈ, ਜਿਸ ਵਕਤ ਵੀ ਕੋਈ ਵੀ ਉਹਨਾਂ ਨੂੰ ਕਿਸੇ ਵਕਤ ਵੀ ਕੋਈ ਵੀ ਏਰੀਆ 'ਚੋਂ ਆਪਾਂ ਨੂੰ ਕੋਈ ਲੋੜ ਹੈ ਕਿਸੇ ਵੀ ਤਰ੍ਹਾਂ ਦੀ, ਜਿੱਥੇ ਆਪਣੇ ਕੋਈ ਮਤਲਬ ਦਰਖਤ ਜਿਸ ਤਰ੍ਹਾਂ ਦਾ ਸਾਡਾ ਕੰਮਕਾਰ ਹੈ ਵੀ ਪੇੜ ਪੌਦਿਆਂ ਦਾ, ਉਹ ਇਲਾਕੇ 'ਚ ਜਾ ਕੇ ਆਪਾਂ ਖੂਬ ਸੇਵਾ ਕਰਕੇ ਆਵਾਂਗੇ ਜਦੋਂ ਆਪਣਾ ਉੱਧਰਲਾ ਸਿਸਟਮ ਸਹੀ ਹੋ ਜਾਊਗਾ, ਘਰ-ਬਾਰ ਪਾਣੀ ਉਤਰ ਗਿਆ, ਰਹਿਣ ਸਹਿਣ ਸਹੀ ਹੋ ਗਿਆ।
ਸਹੀ ਗੱਲ ਹੈ। ਹੂੰ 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 ਹੂੰ। ਠੀਕ ਹੈ, ਪਾਣੀ ਉੱਤਰ ਗਿਆ ਜਦੋਂ। ਹੂੰ ਹੂੰ
ਇੱਕ ਟਾਈਮ ਆਪਾਂ ਐਸਾ ਕੱਢਾਂਗੇ, ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ ਉੱਥੇ ਪੇੜ ਪੌਦੇ ਆਪਾਂ ਵਧੀਆ ਤਰੀਕੇ ਨਾਲ ਜਿਹੜੇ ਖਰਾਬ ਹੋ ਚੁੱਕੇ ਨੇ, ਮਰ ਚੁੱਕੇ ਨੇ, ਉੱਥੇ ਜਾ ਕੇ ਛਾਂਦਾਰ ਫੁੱਲਾਂ ਵਾਲੇ ਮਤਲਬ ਫਲਦਾਰ ਪੌਦੇ ਕੁਛ ਆਪਾਂ ਸੇਵਾ ਕਰਕੇ ਆਵਾਂਗੇ।
ਹੂੰ ਹੂੰ ਹੂੰ।
ਕਈ ਪਿੰਡਾਂ ਦੇ ਵਿੱਚ ਜਾ ਕੇ ਲਾ ਕੇ ਆਵਾਂਗੇ, ਆਪਾਂ ਲਾਈਵ ਵੀਡੀਓ ਵੀ ਪਾ ਕੇ ਦਿਖਾਵਾਂਗੇ।
ਠੀਕ ਹੈ।
ਜਿੰਨੀ
ਜ਼ਰੂਰਤ ਵੀ ਆ ਦੇਖਿਆ ਜਾਵੇ ਨਾ ਪੌਦਿਆਂ ਦੀ ਵੀ, ਜੇ ਪੌਦੇ ਹੋਣਗੇ ਤਾਂ ਮੈਨੂੰ ਲੱਗਦਾ ਵੀ ਇਹੋ ਜਿਹਾ ਕੁਝ ਹੁੰਦਾ ਵੀ ਨਹੀਂ ਹੈਗਾ ਜੀ।
ਹੁਣੇ ਨਹੀਂ ਜੀ, ਦੇਖੋ ਜਿਹੜੇ ਮਾਹਰ ਨੇ ਉਹਨਾਂ ਨੇ ਆਪਾਂ ਨੂੰ ਇਹੀ ਦੱਸਿਆ, ਆਪਾਂ ਪਹਿਲਾਂ ਵੀ ਵੀਡੀਓ ਦੇਖੀ ਆ, ਕੱਲ੍ਹ ਵੀ ਆਪਣੇ ਮਾਹਰਾਂ ਨੇ ਦੱਸਿਆ ਕਿ ਜਿੰਨੇ ਦਰਖਤ ਲੱਗੇ ਹੋਣਗੇ ਹੜ੍ਹਾਂ ਤੋਂ ਮਤਲਬ ਉਹਦਾ ਫਾਇਦਾ ਹੋਣਾ ਆਪਾਂ ਨੂੰ, ਪਾਣੀ ਨੂੰ ਰੋਕਥਾਮ ਵਾਸਤੇ ਬਹੁਤ ਵਧੀਆ ਚੀਜ਼ ਆ।
ਹੂੰ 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 ਹੂੰ। ਰੋਕਥਾਮ, ਹਾਂ ਜੀ।
ਹੜ੍ਹ ਘੱਟ ਆਉਣਗੇ ਇਸ ਚੀਜ਼ ਦੇ ਨਾਲ, ਬਹੁਤ ਫਰਕ ਪੈਂਦਾ।
ਘੱਟ ਆਉਣਗੇ ਜੀ,
ਕੋਈ ਵੀ ਚੀਜ਼ ਆ, ਦਰਖਤ ਤਾਂ ਉਹੀ ਫਾਇਦਾ ਕਰਦੇ ਨੇ, ਹਰ ਪਾਸੇ ਫਾਇਦਾ ਕਰਦੇ ਨੇ।
ਫਾਇਦਾ ਕਰਦੇ ਨੇ। ਹੂੰ
ਆਪਾਂ ਨੇ ਜਾ ਕੇ ਤਰਸੇਮ ਜੀ ਤੁਹਾਨੂੰ ਨਾਲ ਲਿਜਾ ਕੇ ਪੂਰੀ ਸੇਵਾ ਕਰਕੇ ਆਉਣੀ, 200 ਪੌਦਾ ਲੱਗੇ, 300 ਲੱਗੇ, ਭਾਵੇਂ ਲੱਗੇ 500, ਆਪਾਂ ਖੁੱਲੀ ਸੇਵਾ ਕਰਕੇ ਆਉਣੀ ਹੈ ਤਨ ਮਨ ਨਾਲ ਦਿਲੋਂ ਜਾ ਕੇ।
ਹੂੰ। ਠੀਕ ਹੈ ਜੀ। ਸਹੀ ਗੱਲ ਹੈ।
ਬਾਕੀ ਜਿਹੜੀ ਹੋਰ ਵੀ ਆਪਾਂ ਨੂੰ ਉਸ ਮੌਕੇ ਜਿਸ ਤਰ੍ਹਾਂ ਦੀ ਵੀ ਲੱਗੂਗੀ ਆਪਣੇ ਵੱਲੋਂ ਵੀ ਮਤਲਬ ਕਿਸੇ ਵੀ ਤਰ੍ਹਾਂ ਦੀ ਸੇਵਾ ਆਪਾਂ ਨਿਭਾ ਸਕਾਂਗੇ, ਕਹਿੰਦੇ ਨਹੀਂ, ਪਰ ਜੋ ਆਪਾਂ ਨੂੰ ਲੱਗਿਆ ਮੌਕੇ ਦੇ ਹਿਸਾਬ ਨਾਲ ਆਪਾਂ ਉਹ ਵੀ ਕਰਕੇ ਆਵਾਂਗੇ।
ਹੂੰ ਹੂੰ
ਨਾਲ ਜਾ ਕੇ ਗੱਡੀ ਲਿਜਾ ਕੇ ਆਪਾਂ ਬੂਟੇ ਲਾ ਕੇ ਆਵਾਂਗੇ ਉਹ ਏਰੀਆ 'ਚ।
ਠੀਕ ਹੈ, ਧੰਨਵਾਦ ਤੁਹਾਡਾ ਜੀ।
ਅੱਜ ਸਾਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਦੁੱਖ ਹੈ ਕਿ ਇਸ ਤਰ੍ਹਾਂ ਜੋ ਸਾਡੇ 'ਤੇ ਹੜ੍ਹਾਂ ਦੀ ਸਥਿਤੀ ਆਈ ਆ, ਉਸ ਬਾਰੇ ਸਾਨੂੰ ਅਸੀਂ ਬਹੁਤ ਜ਼ਿਆਦਾ ਦੁੱਖ ਜਤਾਉਂਦੇ ਹਾਂ।
ਠੀਕ ਹੈ, ਠੀਕ। ਹੂੰ ਹੂੰ
ਬਾਕੀ ਸਾਡੇ ਪੰਜਾਬ ਦੇ ਲੋਕ ਮਤਲਬ ਬਾਹਰੋਂ ਵੀ, ਰਾਜਸਥਾਨ ਤੋਂ, ਹਰਿਆਣਾ ਤੋਂ, ਹਰ ਜਗ੍ਹਾ ਤੋਂ ਮਦਦ ਲਈ ਅੱਗੇ ਆ ਰਹੇ ਨੇ ਤੇ ਉਹਦੇ ਲਈ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਆਪਾਂ ਕਿ ਸਾਡੇ ਪੰਜਾਬ ਨੂੰ ਬਚਾਉਣ ਵਾਸਤੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਈਏ।
ਹੂੰ ਹੂੰ ਸਾਰੇ ਨੇ। ਹੂੰ ਹੂੰ
ਸਾਡੇ ਭਾਈ ਨੇ ਉਹ ਜਿਨ੍ਹਾਂ ਤੇ ਅੱਜ ਇਹ ਆਫਤ ਆਈ ਹੈ, ਤੇ ਆਈ ਆ ਤਾਂ ਰੱਬ ਦੂਰ ਕਰੂਗਾ।
ਸਹੀ ਗੱਲ ਹੈ ਜੀ, ਦੂਰ ਕਰੂਗਾ।
ਅੱਲਾ ਅੱਗੇ ਅਸੀਂ ਇਹੀ ਦੁਆ ਕਰਦੇ ਹਾਂ ਕਿ ਅੱਲਾ ਇਸ ਚੀਜ਼ ਨੂੰ ਤੈਨੇ ਭੇਜਿਆ ਸੀ ਤੇ ਤੂੰ ਇਹਨੂੰ ਹੀ ਸਾਡੇ ਦੁੱਖ ਨੂੰ ਦੂਰ ਕਰ ਦੇ, ਉਸ ਤਰ੍ਹਾਂ ਸਾਡਾ ਰਹਿਣ ਬਸੇਰਾ ਦੁਬਾਰਾ ਕਰ ਦੇ, ਸਾਡੇ ਪੰਜਾਬ ਨੂੰ ਖੁਸ਼ਹਾਲ ਕਰ ਦੇ।
ਹੂੰ ਹੂੰ ਸਹੀ ਗੱਲ ਹੈ। ਹੂੰ ਸਹੀ ਗੱਲ, ਧੰਨਵਾਦ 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 ਤੁਹਾਡਾ ਜੀ।
ਤੇਰੇ ਕੋਲੋਂ ਇਹੀ ਅਸੀਂ ਦੁਆ ਮੰਗ ਰਹੇ ਹਾਂ।
ਤੇ ਅੱਜ ਆਪਾਂ ਫਿਰ ਕੀ ਦਿਖਾਵਾਂਗੇ ਅੱਜ ਆਪਾਂ?
ਬਾਈ ਜੀ ਆਪਾਂ ਦਿਖਾਵਾਂਗੇ ਜਿਵੇਂ ਫਲਾਂ ਦਾ ਮਤਲਬ ਸੀਜ਼ਨ ਤੀ ਬਹੁਤ ਵਧੀਆ, ਮਤਲਬ ਜ਼ਿਮੀਂਦਾਰ ਭਰਾਵਾਂ ਨੇ ਬਹੁਤ ਜ਼ਿਆਦਾ ਬੂਟੇ ਲਾਉਂਦੇ ਆਏ ਨੇ, ਲਾਉਣੇ ਵੀ ਤੇ ਬਾਗ ਵੀ ਲੱਗਣੇ ਤੇ ਹੋਰ ਜਾ ਕੇ ਪਾਣੀ ਆਉਣ ਕਾਰਨ ਮਤਲਬ ਸਾਰੇ ਇਲਾਕਿਆਂ 'ਚ ਹੀ ਪਾਣੀ ਖੜਾ, ਉਸ ਕਰਕੇ ਕੰਮ ਸਲੋ ਹੈ।
ਹੂੰ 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 ਠੀਕ ਹੈ।
ਉਹਦੇ ਕਾਰਨ ਆਪਣੇ ਕੋਲ ਫਲਦਾਰ ਬੂਟਿਆਂ ਦੀਆਂ ਵੈਰਾਈਟੀਆਂ ਬਹੁਤ ਜ਼ਿਆਦਾ ਪਈਆਂ ਨੇ, ਆ ਚੁੱਕੀਆਂ ਨੇ, ਨਵੀਆਂ ਵੀ ਆਉਂਦੀਆਂ ਨੇ।
ਹੂੰ ਹੂੰ ਠੀਕ ਆ।
ਮਤਲਬ ਜਿਹਨੇ ਵੀ ਮੇਰੇ ਭਾਈ ਨੇ ਉਰੇ ਆ ਕੇ ਕਿਚਨ ਗਾਰਡਨਿੰਗ ਵਾਸਤੇ ਜਾਂ ਫਲਦਾਰ ਬੂਟੇ ਘਰ ਔਰਗੈਨਿਕ ਲਾਉਣੇ ਨੇ, ਉਹ ਤੁਸੀਂ ਸਾਡੇ ਕੋਲੋਂ ਸਾਰੇ ਲਿਜਾ ਸਕਦੇ ਹੋ।
ਹੂੰ ਹੂੰ ਠੀਕ ਹੈ ਜੀ।
ਜਾਂ ਕਰਨਾ ਤੁਸੀਂ ਪਾਰਕ ਤਿਆਰ, ਜਾਂ ਤੁਸੀਂ ਗਮਲੇ ਲਗਾਉਣੇ ਨੇ, ਜਾਂ ਘਰਾਂ ਦੇ ਕੋਠੀਆਂ ਦਾ ਕੋਈ ਵੀ ਕੰਮ ਕਰਾਉਣਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਹੂੰ ਹੂੰ ਠੀਕ ਹੈ ਜੀ।
ਬਾਕੀ ਤੁਸੀਂ ਚੱਲਦੇ ਆਪਾਂ ਦਿਖਾਉਣਾ।
ਜਿਵੇਂ ਆਹ ਪੌਦੇ ਪਏ ਨੇ, ਆਪਾਂ ਇਹਨਾਂ ਦੀ ਗੱਲਬਾਤ ਕਰੀਏ ਜੀ, ਕਿਹੜੇ ਪੌਦੇ ਹੁੰਦੇ ਨੇ ਕਾਰਨ?
ਇਹ ਡੈਕੋਰੇਟਿਵ ਪਲਾਂਟ ਹੈ ਜੀ, ਮਤਲਬ ਗ੍ਰੀਨਰੀ ਦਿੰਦੇ ਨੇ, ਆਕਸੀਜਨ ਵੀ ਦਿੰਦੇ ਨੇ, ਤੁਸੀਂ ਦੇਖ ਹੀ ਸਕਦੇ ਹੋ।
ਹਾਂਜੀ। ਹੂੰ
ਇਹਨਾਂ ਦਾ ਮਤਲਬ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਇਹ ਹੈ ਕਿ ਗ੍ਰੀਨਰੀ ਬਹੁਤ ਜ਼ਿਆਦਾ, ਮਰਦੇ ਨਹੀਂ, ਪੱਕੇ ਬੂਟੇ ਹੁੰਦੇ ਆ।
ਠੀਕ ਹੈ ਜੀ।
ਹਾਂਜੀ।
ਜਿਵੇਂ ਇਹ ਹੋ ਗਈ ਬੋਲ ਜੀ, ਇਹਦਾ ਕਿਵੇਂ ਕੀ ਗੱਲ?
ਇਹ ਬਾਈ ਜੀ ਪਾਰਕਾਂ ਦੀ ਸ਼ਾਨ ਹੈ, ਜਿਵੇਂ ਮਾਲ ਵਗੈਰਾ ਜਾਂ ਘਰਾਂ ਦੀਆਂ ਕੋਠੀਆਂ ਬੜੀਆਂ ਬੜੀਆਂ ਤਕੜੀਆਂ ਬਣਦੀਆਂ ਨੇ, ਉਹਨਾਂ ਦੇ ਅੱਗੇ ਜਿਵੇਂ ਮਤਲਬ ਐਂਟਰੀ ਤੇ ਇਹ ਸਾਰੀ ਚੀਜ਼ਾਂ ਲੱਗਦੀਆਂ ਨੇ ਬਾਈ।
ਹਾਂ। ਹੂੰ ਇਹ ਚੀਜ਼ਾਂ ਲੱਗਦੀਆਂ ਨੇ।
ਇਹ ਵੀ ਜਾ ਕੇ ਆਪਾਂ ਆਪਣੇ ਮਾਲੀ ਦੀ ਸੁਵਿਧਾ ਨਾਲ ਤਿਆਰ ਕਰਕੇ ਹੋਲਸੇਲ ਰੇਟਾਂ ਤੇ ਕਰਕੇ ਦਿੰਦੇ ਹਾਂ ਤਿਆਰ।
ਠੀਕ ਹੈ। ਇਹ ਮਿੱਤਰੋ ਦੇਖ ਸਕਦੇ ਹੋ ਕਿ ਇੱਦਾਂ ਦੀਆਂ ਨਾ ਚੀਜ਼ਾਂ ਬਣੀਆਂ ਹੋਈਆਂ, ਮਾਡਲ ਬਣੇ ਹੋਏ ਨੇ ਇੱਕ ਤਰ੍ਹਾਂ ਦਾ ਨਾ, ਮਾਡਲ ਬਣੇ ਹੋਏ ਤੁਸੀਂ।
ਮਾਡਲ ਜੀ, ਮਾਡਲ, ਹਾਂਜੀ, ਤਿਆਰ ਚੀਜ਼ਾਂ ਨੇ ਜੀ, ਇਹਨਾਂ ਨੂੰ ਤਿਆਰ ਕਰਨ ਦੀ ਕੋਈ ਲੋੜ ਨਹੀਂ ਹੈਗੀ, ਜਾ ਕੇ ਫਿਟਿੰਗ ਹੋ ਜਾਂਦੀ ਹੈ ਜੀ।
ਹਾਂ ਠੀਕ ਹੈ ਜੀ, ਜਾਣੀ ਕਿ ਬਸ ਇੱਦਾਂ ਜਾ ਕੇ ਰੱਖਣੇ ਨੇ। ਹੂੰ
ਮਤਲਬ ਗਰਾਸ ਤੋਂ ਲਗਾ ਹਰ ਚੀਜ਼ ਆਪਣੇ ਹਿਸਾਬ ਦੇ ਨਾਲ ਆਪਾਂ ਕਰਕੇ ਦਿੰਦੇ ਹਾਂ ਤਿਆਰ।
ਠੀਕ ਹੈ ਜੀ। ਲੈ ਵੀ ਆ ਜਾਓ ਮਿੱਤਰੋ, ਆਪਾਂ ਹੋਰ ਵੀ ਦਿਖਾਉਂਦੇ ਹਾਂ ਤੁਹਾਨੂੰ। ਦੇਖ ਸਕਦੇ ਹੋਗੇ ਨਰਸਰੀ 'ਚ ਬਹੁਤ ਕੁਛ ਹੈਗਾ, ਤੁਸੀਂ ਹਰੇਕ ਤਰ੍ਹਾਂ ਦਾ ਪੌਦਾ ਇੱਥੋਂ ਲੈ ਕੇ ਜਾ ਸਕਦੇ ਹੋਗੇ। ਬਹੁਤ ਕੁਛ ਹੁੰਦਾ ਨਾ ਬਾਈ ਜੀ, ਫਲਾਂ ਵਾਲਾ ਵੀ, ਛਾਂ ਵਾਲਾ ਵੀ।
ਹਾਂਜੀ
ਮੇਨ ਗੱਲ ਆ ਬਾਈ ਜੀ, ਜੇ ਆਪਾਂ ਮੰਨ ਲਓ ਵੀ ਪੈਸੇ ਕਮਾਉਣੇ ਹੋਣ ਪੌਦੇ ਤੋਂ, ਜ਼ਮੀਨ ਦੇ ਵਿੱਚ ਆਪਾਂ ਕੋਈ ਕਣਕ ਨਾ ਬੀਜੀਏ, ਠੀਕ ਹੈ ਜੀ, ਜੀਰੀ ਨਾ ਬੀਜੀਏ, ਕੋਈ ਇੱਦਾਂ ਦਾ ਕੋਈ ਪੌਦਾ ਦਿਓ ਸਾਨੂੰ ਵੀ ਆਪਾਂ ਉਹਦੀ ਖੇਤੀ ਕਰ ਸਕੀਏ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਖੇਤੀ ਬਾਈ ਜਿਵੇਂ ਕਮਰਸ਼ੀਅਲ ਤੌਰ ਤੇ ਆਪਾਂ ਗੱਲ ਕਰ ਲਈਏ, ਜੇ ਬਾਗਬਾਨੀ ਦੇ ਵਿੱਚ ਆਓ ਜ਼ਿਆਦਾ, ਬਾਗਬਾਨੀ ਦੇ ਵਿੱਚ ਮੇਨ ਤਾਂ ਗੱਲ ਆ, ਸਭ ਤੋਂ ਪਹਿਲਾਂ ਤਾਂ ਤੁਹਾਡੇ ਅੱਧੇ ਦੁੱਖ ਦੂਰ ਹੋ ਜਾਣਗੇ।
ਹਾਂਜੀ ਠੀਕ ਹੈ ਜੀ, ਬਾਗਬਾਨੀ 'ਚ ਹੀ ਆਈਏ ਜ਼ਿਆਦਾ। ਹੂੰ ਹੂੰ
ਉਹ ਕਿਵੇਂ ਹੋਣਗੇ? ਜਦੋਂ ਤੁਸੀਂ ਬਾਗਬਾਨੀ ਕਰਦੇ ਹੋ, ਪੇੜ ਪੌਦੇ ਲਾਉਣੇ ਹੋ, ਉਹਨਾਂ ਨਾਲ ਗ੍ਰੀਨਰੀ ਮਿਲਦੀ ਆ।
ਹਾਂ
ਜਦੋਂ ਤੁਸੀਂ ਬਾਗ 'ਚ ਘੁੰਮਦੇ ਹੋ, ਫਰੂਟ ਤੋੜਦੇ ਹੋ ਔਰ ਬਾਗ 'ਚ ਰਹਿੰਦੇ ਹੋ, ਖਾਂਦੇ ਰਹਿੰਦੇ ਆ, ਬਾਕੀ ਤੁਹਾਡੇ ਮਨ ਦੀ ਸੰਤੁਸ਼ਟੀ, ਉੱਥੇ ਤੁਹਾਨੂੰ ਸਕੂਨ ਮਿਲਦਾ ਇੱਕ।
ਠੀਕ ਹੈ, ਖਾਂਦੇ ਰਹਿੰਦੇ ਆ ਮਾਂ ਦੇ ਨਾਲ।
ਵੱਖਰਾ ਅਹਿਸਾਸ ਹੁੰਦਾ ਉਹ ਜਗ੍ਹਾ ਤੇ ਆ ਕੇ ਕਿ ਯਾਰ ਇੱਥੇ ਸਕੂਨ ਆ ਬਾਗ ਦੇ ਵਿੱਚ, ਤੇ ਛਾਂ ਮਿਲਦੀ ਹੈ, ਗ੍ਰੀਨਰੀ ਮਿਲਦੀ ਆ, ਬੰਦੇ ਦਾ ਮਨ ਲੱਗਦਾ, ਕੰਮ ਕਰਨ ਨੂੰ ਜੀ ਕਰਦਾ।
ਹੂੰ ਸਹੀ ਗੱਲ ਹੈ ਜੀ। ਹੂੰ
ਉਹਦੇ ਲਈ ਆਪਣੇ ਲਵੇ 8-10 ਚੀਜ਼ਾਂ ਜਿਹੜੀਆਂ ਐਸੀਆਂ ਨੇ ਕਮਰਸ਼ੀਅਲ ਤੌਰ ਤੇ ਪੂਰੀਆਂ ਕਾਮਯਾਬ ਨੇ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਗੱਲ ਕਰ ਲਈਏ ਜਿਵੇਂ ਹੁਣ ਮੰਨ ਲਓ ਆਹ ਵਾਲਾ ਤਾਈਵਾਨ ਪਿੰਕ ਦੀ ਵੈਰਾਈਟੀ ਆ ਗਈ, ਅਮਰੂਦ ਆ ਗਿਆ ਆਹ ਵਾਲਾ, ਤੁਸੀਂ ਦੇਖ ਸਕਦੇ ਹੋ।
ਅਮਰੂਦ ਆ ਗਿਆ ਪਹਿਲੇ। ਲੈ ਵੀ ਆਹ ਅਮਰੂਦ ਦੇਖੋ ਬਾਈ।
ਤੇ ਖਾਣ ਦੇ ਵਿੱਚ ਮਿੱਠਾ ਬਹੁਤ ਹੈ, ਵਾਈਟ ਵੀ ਆਉਂਦਾ ਇਹ 'ਚ, ਤਾਈਵਾਨ ਪਿੰਕ ਵੀ ਆਉਂਦਾ।
ਹੂੰ ਠੀਕ ਹੈ। ਬੀਜ ਕਿੰਨਾ ਕੁ ਹੁੰਦਾ ਇਹ ਬੀਜ?
ਬੀਜ ਜੀ 4-5 ਬੀਜ ਨਿਕਲਣਗੇ, ਵੱਧ ਤੋਂ ਵੱਧ 5-6 ਬੀਜ ਹੋਣਗੇ।
ਅੱਛਾ ਜੀ, ਘੱਟ ਬੀਜ ਵਾਲਾ।
ਹਾਂਜੀ, ਵੈਰਾਈਟੀ ਪੂਰੀ ਵਧੀਆ ਕਾਮਯਾਬ ਹੋਣ ਵਾਲੀ ਹੈ।
ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਤੇ ਬਲਕ ਕੁਆਂਟੀਟੀ ਦੇ ਵਿੱਚ ਆਪਾਂ ਤਿਆਰ ਬੂਟੇ ਹੀ ਲਾ ਕੇ ਦਿੰਨੇ ਆ।
ਠੀਕ ਆ।
ਗੱਲ ਕਰ ਲਈਏ ਵੀ ਐਂ ਛੋਟਾ ਬੂਟਾ ਨਹੀਂ ਅੱਜ ਲਾਇਆ, 6 ਮਹੀਨਿਆਂ ਬਾਅਦ ਜਾਂ ਸਾਲ ਦੇ ਅੰਦਰ ਅੰਦਰ ਤੁਹਾਨੂੰ ਫਰੂਟਿੰਗ ਚਾਲੂ ਹੋ ਜਾਊਗੀ।
ਹੂੰ ਠੀਕ ਆ।
ਦੇਖੋ, ਇਹ ਦੇਖੋ ਬਲਕ ਕੁਆਂਟੀਟੀ ਦੇ ਵਿੱਚ ਆਪਣੇ ਕੋਲ ਇਹ ਵਾਲੇ ਪਲਾਂਟ ਪਏ ਨੇ।
ਠੀਕ ਆ ਜੀ।
ਬਾਕੀ ਆਪਾਂ ਕੋਈ ਵੀਰ ਆਪਣੇ ਕੋਲ 1000 ਸਫੈਦਾ ਮੰਗ ਕਰਦਾ, ਉਹ ਵੀ ਆਪਣੇ ਕੋਲ ਪਲਾਂਟ ਸਾਰੇ ਤਿਆਰ ਪਏ ਨੇ।
ਹੂੰ 6000 ਰੁਪਏ ਦਾ ਪਿਆ ਜੀ।
ਇਹ ਨਹੀਂ ਗੱਲ ਹੈਗੀ ਵੀ ਫਲਾਂ ਦੇ ਵਿੱਚ ਕੋਈ ਘਾਟ ਆਪਣੇ ਕੋਲ।
ਹੂੰ ਠੀਕ ਆ।
ਬਾਕੀ ਜਿਹੜੇ ਮੇਰੇ ਵੀਰ ਕਿਤੇ ਵੀ ਬੈਠੇ ਨੇ, ਨਰਸਰੀ ਆਓ, ਵਿਜ਼ਿਟ ਕਰਕੇ ਸਾਡੇ ਨਾਲ ਗੱਲ ਕਰਕੇ ਪੂਰੀ ਜ਼ਿੰਮੇਵਾਰੀ ਲੈ ਕੇ ਆਪਾਂ ਤੁਹਾਨੂੰ ਬਾਗ ਲਾ ਕੇ ਦੇਵਾਂਗੇ, ਵਧੀਆ ਤਰੀਕੇ ਨਾਲ ਚਲਾ ਕੇ ਦੇਵਾਂਗੇ।
ਹੂੰ ਠੀਕ ਹੈ ਜੀ।
ਮਿਹਨਤ ਤੁਸੀਂ ਕਰਨੀ ਆ, ਦੇਖੋ ਬਾਗ ਅਸੀਂ ਲਾ ਕੇ ਦੇਣਾ, ਚੱਲਣਾ ਆਪਣੇ ਹਿਸਾਬ ਨਾਲ ਆ, ਠੀਕ ਹੈ ਨਾ।
ਹੂੰ
ਆਪਾਂ ਤਾਂ ਇਹੀ ਗੱਲ ਕਰਦੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਫਲਦਾਰ ਬੂਟੇ ਲੱਗੇ ਤਾਂ ਫਾਇਦਾ ਹੋਊਗਾ ਪੰਜਾਬ ਨੂੰ।
ਠੀਕ ਹੈ ਜੀ। ਇਹ ਜਿਵੇਂ ਆਪਾਂ ਜੀ ਆਹ ਲੱਗਿਆ ਹੋਇਆ ਹੈਗਾ ਅਖਰੋਟ, ਹਰੇਕ ਵੈਰਾਈਟੀ ਹੁੰਦੀ ਹੈ ਇਹ।
ਅਖਰੋਟ ਹਰ ਵੈਰਾਈਟੀ ਹੁੰਦੀ ਹੈ ਜੀ ਫਲਦਾਰ ਦੇ ਵਿੱਚ। ਤੁਸੀਂ ਕੋਈ ਵੀ ਜਿਵੇਂ ਸੇਬਾਂ ਦੀ ਗੱਲ ਕਰ ਲਈਏ, ਸੇਬ ਆ ਜਾਣਗੇ, ਚੈਰੀ ਆ।
ਸੇਬ ਆ ਗਏ। ਸੇਬ ਕਿਹੜਾ ਪੌਦਾ ਸੇਬ? ਇਹ ਵਾਲਾ ਸੇਬ ਆ ਜੀ?
ਹਾਂਜੀ ਹਾਂਜੀ, ਇਹ ਵਾਲਾ ਸੇਬ ਮੈਂ ਕਿਹਾ ਜੀ ਜਿੰਨੇ ਮਰਜ਼ੀ ਦੇਖੋ ਜੀ।
ਚੱਕਿਓ ਇੱਕ ਪੌਦਾ ਵਧੀਆ ਜਿਹਾ ਕੋਈ ਵਿੱਚੋਂ। ਆਹੀ ਚੱਕ ਲਈਏ ਪਹਿਲਾਂ ਹੀ।
ਹਾਂ
ਲੈ ਵੀ ਦੇਖੋ ਤਾਂ ਸੇਬ ਦਾ ਪੌਦਾ ਬਈ ਇਹ, ਦੇਖੋ ਇਦਾਂ ਦਾ ਸੇਬ ਹੋਊਗਾ ਜੀ।
ਹਾਂਜੀ ਹਾਂਜੀ, ਆਹ ਪਿਆ ਜੀ, ਇਸ ਤਰ੍ਹਾਂ ਦਾ ਸੇਬ ਲੱਗਦਾ। ਹਾਂ, ਸੇਬ ਦੀਆਂ ਦੋ ਤਿੰਨ
ਇਹ ਆਪਣੇ ਗ੍ਰੀਨ ਰਹੂਗਾ ਜਾਂ ਫਿਰ ਆਪਣੇ ਉਹ ਹੋ ਜੂਗਾ, ਰੈੱਡ ਹੋ ਜੂਗਾ, ਕੀ ਗੱਲਬਾਤ ਹੁੰਦੀ ਹੈ ਜੀ?
ਨਹੀਂ, ਕਲਰ ਆਊਗਾ ਬਾਈ ਜੀ ਪੂਰਾ ਵਧੀਆ, ਤੁਹਾਨੂੰ ਤਿਆਰ ਬੂਟਾ ਦਵਾਂਗੇ, ਰੰਗ ਦੀ ਕੋਈ ਕਮੀ ਨਹੀਂ ਰਹਿਣੀ ਹੈਗੀ।
ਹਾਂਜੀ ਠੀਕ ਆ। ਹੂੰ
ਬਕਾਇਦਾ ਤੁਹਾਨੂੰ ਜ਼ਿਮੀਂਦਾਰਾਂ ਨਾਲ ਅਸੀਂ ਗੱਲ ਕਰਕੇ ਫੋਟੋਆਂ ਵੀ ਦਿਖਾ ਸਕਦੇ ਆ ਵੀ ਰੰਗ ਆਉਂਦਾ ਸੇਬ ਦੇ ਉੱਪਰ।
ਜਿਵੇਂ ਆਪਣਾ ਉਰੇ ਕਲਾਈਮੇਟ ਹੈਗਾ ਉਹਦੇ ਮੁਤਾਬਕ ਕਿਵੇਂ ਆਪਦੇ ਆਪ ਨੂੰ ਉਹ ਕਰਦਾ ਜੀ ਇਹ?
ਹਾਂਜੀ ਹਾਂਜੀ, ਹੋਟ ਕਲਾਈਮੇਟ ਦੇ ਹਿਸਾਬ ਨਾਲ ਤੁਹਾਨੂੰ ਪੌਦੇ ਮਿਲ ਜਾਣਗੇ ਜੀ, ਉਸ ਤਰ੍ਹਾਂ ਹੀ ਫਲ ਲੱਗੂਗਾ, ਕੋਈ ਦਿੱਕਤ ਨਹੀਂ ਆਊਗੀ।
ਹਾਂਜੀ ਠੀਕ ਆ। ਕਿੰਨੇ ਰੁਪਏ ਦਾ ਪੌਦਾ ਇਹ ਜਿਹੜਾ ਐਡੀ ਵੱਡੀ ਸਾਈਜ਼ ਦਾ?
150 ਤੋਂ ਸ਼ੁਰੂ ਹੋ ਜਾਂਦਾ ਜੀ।
150 ਤੋਂ ਸ਼ੁਰੂ ਹੋ ਜਾਂਦਾ।
ਹਾਂ, 250 300 ਵੱਡਾ ਪੌਦਾ, ਵੱਡਾ ਤਿਆਰ, ਮਤਲਬ ਸਟਾਰਟਿੰਗ ਰੇਟ 150 ਤੋਂ ਕੋਈ ਵੀ ਪੌਦਾ ਲੈਂਦੇ ਹੋ ਤੁਸੀਂ।
ਹੂੰ ਠੀਕ ਆ ਜੀ। ਲੈ ਵੀ ਦੇਖ ਸਕਦੇ ਹੋ ਮਿੱਤਰੋ, ਵਧੀਆ ਪੌਦੇ ਨੇ ਵੀ ਸੇਬਾਂ ਦੇ।
ਹਾਂਜੀ ਹਾਂਜੀ, ਬਾਕੀ ਕਮਰਸ ਬਹੁਤ ਬਹੁਤ ਵੈਰਾਈਟੀਆਂ ਨੇ ਬਾਈ।
ਹੋਰ ਇਸ ਤੋਂ ਇਲਾਵਾ ਜੀ? ਹੂੰ ਹੂੰ
ਬਾਕੀ ਨਰਸਰੀ ਵਿਜ਼ਿਟ ਕਰਕੇ ਜਿਹੜਾ ਕਿਸਾਨ ਭਰਾ ਆਊਗਾ ਉਹਨੂੰ ਚੰਗੀ ਸਲਾਹ ਦੇਵਾਂਗੇ, ਚੰਗਾ ਰਸਤਾ ਦਿਖਾਵਾਂਗੇ, ਸਹੀ ਰਸਤੇ ਵੱਲ ਮਤਲਬ ਬਾਗ ਲਾ ਕੇ ਦੇਵਾਂਗੇ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਮਿੱਤਰੋ ਦੇਖ ਸਕਦੇ ਹੋ ਤੁਸੀਂ, ਆਓ ਇੱਥੋਂ ਕਿਸੇ ਵੀ ਤਰ੍ਹਾਂ ਦਾ ਪੌਦਾ ਲੈ ਕੇ ਜਾ ਸਕਦੇ ਹੋਗੇ। ਹੁਣ ਜਿਵੇਂ ਅੱਗੇ ਸੀਜ਼ਨ ਆ ਜੀ ਕਿੰਨੂਆਂ ਦਾ, ਕਿੰਨੂ ਵਾਲੀ ਆਪਾਂ ਜੇ ਗੱਲਬਾਤ ਕਰੀਏ ਕਿੱਥੇ ਪਏ ਨੇ ਕਿੰਨੂ ਵਾਲੇ ਬੂਟੇ ਆਪਣੇ?
ਹਾਂਜੀ ਹਾਂਜੀ, ਕਿੰਨੂਆਂ ਦੇ ਜੀ ਬਲਕ ਕੁਆਂਟੀਟੀ ਦੇ ਵਿੱਚ ਬਹੁਤ ਪਲਾਂਟ ਪਏ ਨੇ। ਉਹਦੇ ਇੱਧਰਲੀ ਸਾਈਡ ਆ, ਉਹ ਦੇਖੋ ਸਾਰਾ ਕਿੰਨੂ ਦੇ ਵੱਡੇ ਵੱਡੇ ਪੌਦੇ ਆਪਣੇ ਕੋਲ ਮਿਲ ਜਾਣੇ ਨੇ ਜੀ, ਸਾਰੇ ਮਿਲ ਜਾਣੇ ਜੀ।
ਚਲੋ ਆਪਾਂ ਦਿਖਾਉਂਦੇ ਆ ਬਈ, ਆ ਜਾਓ ਹਨਾ ਉਹ ਸਾਹਮਣੇ। ਹੂੰ ਲੈ ਮਿੱਤਰੋ ਇਹ ਆ ਗਿਆ ਜੀ ਕਿੰਨੂ। ਹਾਂਜੀ ਬਾਈ ਜੀ ਦੱਸੋ ਇਹਦੇ ਬਾਰੇ।
ਜਿਸ ਤਰ੍ਹਾਂ ਬਾਈ ਜੀ ਤੁਸੀਂ ਕਹਿ ਰਹੇ ਹੋ ਵੀ ਕਿੰਨੂ ਦੇ ਪੌਦੇ ਦਿਖਾਓ, ਇਹ ਵਾਲੇ ਫਰੂਟ ਪਲਾਂਟ ਨੇ, ਦੇਖ ਲਓ ਤੁਸੀਂ।
ਹੂੰ ਕਿੰਨੇ ਸਾਲ ਦਾ ਹੋ ਗਿਆ ਜੀ ਇਹ?
ਇਹ ਚੌਥੇ ਸਾਲ ਦਾ ਪਲਾਂਟ ਹੈ ਜੀ, ਤੁਹਾਨੂੰ 3 ਸਾਲ ਦਾ ਪੌਦਾ ਉਰੇ ਤਿਆਰ ਦੇ ਦਾਂਗੇ ਅਸੀਂ।
ਠੀਕ ਹੈ ਜੀ।
ਤਕਰੀਬਨ ਤੁਸੀਂ ਜਾ ਕੇ ਲਾਣਾ ਹੀ ਆ ਸਾਲ ਦੇ ਅੰਦਰ ਅੰਦਰ, 2026 'ਚ ਇਸ ਤਰ੍ਹਾਂ ਫਲ ਲਵੋਗੇ, ਭਰ ਭਰ ਕੇ ਫਲ ਆਊਗਾ।
ਹੂੰ
ਇਹ ਕੋਈ ਝੂਠ ਬੋਲਣ ਵਾਲੀ ਗੱਲ ਹੈ ਵੀ ਇੰਨਾ ਫਲ ਲੱਗ ਜਾਣਾ।
ਹੂੰ ਹੂੰ ਲੈ ਮਿੱਤਰੋ ਦੇਖ
ਇਹ ਦੇਖੋ ਵੀ ਇੱਕ ਜਗ੍ਹਾ ਤੇ ਟੁੱਟਣ ਨੂੰ ਤਿਆਰ ਹੈ।
ਇਹਦੇ ਵੀ ਤੁਸੀਂ ਗੱਲ।
ਹੇਠਾਂ ਡਰੰਮ ਦੇ ਵਿੱਚ ਹੀ ਲੱਗਿਆ ਹੋਇਆ ਬਈ ਇਹ, ਤੇ ਡਰੰਮ ਦੇ ਵਿੱਚ ਤੁਸੀਂ ਫਰੂਟ ਦੇਖ ਸਕਦੇ ਹੋ ਨਾ ਕਿੰਨਾ ਆਇਆ ਗਾ।
ਹਾਂਜੀ ਹਾਂ, ਹਾਂਜੀ ਹਾਂਜੀ। ਬਾਕੀ ਗੱਲ ਕਰ ਲਓ ਚੀਕੂ ਦੀ ਗੱਲ ਕਰ ਲਈਏ ਤੇ ਇਹ ਵੀ
ਹੋਰ ਇਸ ਤੋਂ ਇਲਾਵਾ ਜੀ ਚੀਕੂ ਜੀ, ਚੀਕੂ ਉੱਧਰ ਦਿਖਾਉਣੇ ਆ ਜਾਓ ਜੀ, ਇੱਧਰ ਮਾੜਾ ਜਿਹਾ ਰੌਲਾ ਪੈ ਰਿਹਾ ਹੈਗਾ।
ਅੱਛਾ
ਲੈ ਵੀ ਆ ਜਾਓ ਮਿੱਤਰੋ, ਤੁਹਾਨੂੰ ਚੀਕੂ ਦਿਖਾਉਣੇ ਆਗੇ। ਦੱਸੋ ਬਈ ਇਹਦੇ ਬਾਰੇ ਜੀ।
ਬਾਈ ਜੀ, ਦੇਖ ਸਕਦੇ ਹੋ ਤੁਸੀਂ ਪੂਰਾ ਵਧੀਆ ਚੀਕੂ ਮਤਲਬ ਲੱਗਿਆ ਹੋਇਆ ਪੂਰਾ, ਤੁਸੀਂ ਚੈੱਕ ਕਰ ਲਓ।
ਹਾਂ। ਫਲ ਦਿਖਾ ਦੇ ਵੀਰ, ਦੇਖੋ ਬਈ।
ਫਲ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ।
ਹਾਂ,
ਇਸ ਤਰ੍ਹਾਂ ਵੱਡਾ ਤਿਆਰ ਬੂਟਾ ਲਾਉਂਗੇ ਤੁਸੀਂ।
ਪੈਕਟ ਦੇ ਵਿੱਚ ਹੀ ਆਏ ਫਲ। ਦੇਖੋ ਬਈ, ਆਹ ਦਿਖਾ ਦੇ ਫਲ ਕਿਵੇਂ ਆਇਆ ਪਿਆ ਫਲ ਬਈ ਕੱਲੇ ਕੱਲੇ ਬੂਟੇ ਨੂੰ।
ਹਾਂ ਹਾਂ, ਇਹ ਕ੍ਰਿਕਟ ਬਾਲ ਆ ਚੀਕੂ, ਇਹ ਵੀ ਬਹੁਤ ਕਾਮਯਾਬ ਆ ਜੀ। ਕਾਲਾ ਪੱਤੀ ਲੰਬਾ ਵੀ ਮਿਲ ਜੂਗਾ, ਸਾਰੇ ਮਿਲ ਜਾਣਗੇ, ਵੈਰਾਈਟੀਆਂ ਤੁਹਾਨੂੰ ਸਾਰੀਆਂ ਮਿਲਣਗੀਆਂ, ਮਤਲਬ ਆਪਣੇ ਕਲਾਈਮੇਟ ਦੇ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਆ।
ਆਉਣਾ ਕਿੱਥੇ ਆ? ਬਸ ਤੁਸੀਂ ਧੂਰੀ ਸ਼ਹਿਰ New Chandigarh Nursery ਦੇ ਵਿੱਚ ਵਿਜ਼ਿਟ ਕਰਨਾ। ਉੱਪਰ ਜਿਹੜਾ ਆਪਣੇ ਤਾਰਾ ਹਵੇਲੀ ਆ ਸਾਹਮਣੇ, ਮਲੇਰਕੋਟਲਾ ਬਾਈਪਾਸ ਆ, ਸ਼ਹਿਰ ਧੂਰੀ ਆ ਜੀ।
ਹਾਂ, ਠੀਕ ਆ, ਠੀਕ ਹੈ। ਲੈ ਵੀ ਮਿੱਤਰੋ ਆ ਜਾਓ, ਬਾਕੀ ਉੱਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਜਾਣਕਾਰੀ ਵੀ ਲੈ ਸਕਦੇ ਹੋ। ਠੀਕ ਆ ਸੋਨੀ ਬਾਈ, ਧੰਨਵਾਦ।
ਧੰਨਵਾਦ ਜੀ।